بہت وی ہے کہ میں پڑھیا اس میں نمسکارشیواد پرماتما لے کے تک اور اس نگہ خوشی کی گل <سؤال> دیکھو کی ہو سکتی ہے جیسے اسکول پڑھ کے جائیے نو پیڑھی سامنے اپنے پتا پوچھے بند ہی دکھائیے ساموں پوچھے دس میس مو بیس کر کے آیا بہت اچھا کام کیا کریئے سو یہاں جو بار بار کہہ رہے سوچو گل یہ سارے اپنے ڈال کیوں کہ بعد کے لوگ ایک یہی کہہ دینی سنوں پڑھایا نہیں ہو سکی گل یہ آتی ہے پر دے بھی تو بچے سے جہاں سو فیصدی آن لائن ਕਿਉਂਕਿ ਤੁਹਾਡਾ ਆਦਾ ਪਿਆਰ ਗੈਲੈਕਸੀ You i'm living ਪਤਨ ਪੇਰੈਂਟਸ ਤੇ ਬਹੁਤ ਪਿਆਰੇ ਬੱਚਿਓ ਅੱਜ ਪਹਿਲੀ ਗੱਲ ਤਾਂ ਮੈਂ ਤੁਹਾਡਾਂ ਨਾਲ ਗੱਲਾਂ ਹੀ ਕਰਨੀਆਂ ਕੋਈ ਭਾਸ਼ਣ ਨਹੀਂ ਦੇਣਾ ਕੋਈ ਬਸ ਉਹਨਾਂ ਜਸਟ ਕਰ ਜਾਂ ਉਹ ਦੋ ਚਾਰ ਗੱਲਾਂ ਹੀ ਕਰਾਂ ਇਹ ਸਕੂਲ ਵਿੱਚ ਆ ਕੇ ਮੈਨੂੰ ਉੱਖ ਮਹਿਮਾਨਤਾ ਕਦੇ ਲੱਗਿਆ ਹੀ ਨਹੀਂ ਨਾ ਕਦੇ ਹੁੰਦਾ ਪਾਲ ਪ੍ਰਿੰਸੀਪਲ ਸਾਹਿਬ ਨੇ ਹੁਕਮ ਦਿੱਤਾ ਕਿ ਸਕੂਲ ਦੇ ਵਿੱਚ ਆਓ ਤੇ ਮੈਨੂੰ ਬੜਾ ਅੱਛਾ ਲੱਗਿਆ ਔਰ ਇਸ ਸਕੂਲ ਵਿੱਚ ਆਉਣਾ ਵਿਸ਼ੇਸ਼ ਤੌਰ ਤੇ ਚਾ ਲੱਗਦਾ ਹੈ ਕਿਉਂਕਿ ਮੈਂ 6-7-8 ਸਾਲ ਇਸ ਬੜਿਆ 6ਵੀਂ ਤੋਂ ਲੈ ਕੇ 10ਵੀਂ ਤੱਕ ਇੱਥੇ ਪੜਿਆ ਸੀ। ਔਰ ਉਸ ਸਮੇਂ ਕਰੋ ਸਕੂਲ ਵਿੱਚ ਖਾਸੀ ਤਕਲੀਫ ਆ ਗਈ ਹੈ। ਆ ਉਦੋਂ ਇਹ ਹਾਲ ਵੀ ਨਹੀਂ ਬੰਦੇ ਜੇ ਕੋਈ ਮੇਰੀ ਗੱਲ ਨਾਲ ਸਹਿਮਤ ਨਹੀਂ ਤਾਂ ਮੈਨੂੰ ਦੱਸੋ। اچھو دیا پر آپ پر انتحان پواس کر کے چھوڑا نمبر لائے کہ میں نے سیر جی آپ پر خلتان کی کونٹ آجے پرائیٹر فمول میں کسی سے آپ پر خلتان کی اپنے پر نینے ایک کو جو دنسٹر کرے ایک دنسٹر کرے اسے سر جو دنسٹر کرے چوہ اور وہ سا ہمیں گیرے کہ وہ سر پرسکر ہیں وہ دنسٹر ਕਿੰਨਾ ਕਿਤੇ ਰਾਤੇ ਦੀ ਕਮੀ ਹੈ ਕਿਤਨੇ ਕਿਤੇ ਉਹ ਸਹਿਯੋਗਿਤ ਕਰੂਗਾ ਕਿ ਅਸੀਂ ਸੋਹਣਾ ਸਾਰਾ ਸੁਣਨਾ ਜੀਵਨ ਸੁਹਾਰਾ ਦੇ ਸੁਣਨਾ ਮਾਰਨਾਂ ਤੇ ਤੇ ਆਪਣੇ ਸਮਾਜ ਦਾ ਹਿੱਸਾ ਨਾ ਹੁੰਦਾ ਬਸ ਬਸ ਤੇ ਬਸ ਹਰ ਬੱਚੇ ਦੇ ਘਰ ਦਾ ਮਾਹੌਲ ਵੱਖਰਾ ਹਰ ਉਸੂ ਕਰਦਾ ਮਾਹੌਲ ਵੱਖਰਾ ਜਦੋਂ ਬੱਚਾ ਛੋਟਾ ਘਰ ਦੇ ਮਾਹੌਲ ਤੋਂ ਬਾਹਰ ਕੇ ਵੰਦਾ ਹੈ ਕਿ ਮੇਰਾ ਟੀਚਰ ਤਾਂ ਮੈਨੂੰ ਬੜੀਆਂ ਹੀ ਸਿਆਣੀਆਂ ਗੱਲਾਂ ਦੱਸ ਰਿਹਾ ਤੋਂ ਘਰ ਦੇ ਮਾਹੌਲ ਨੂੰ ਵੀ ਸੋਨਾ ਬਲੌਕ ਸਾਥਕ ਚੁਆਈ ਹੋਣਾ ਸਮਾਜ ਨੂੰ ਵੀ ਸੋਨਾ ਬਲੌਕ ਸਾਥਕ ਚੁਆਈ ਹੋਣਾ ਅਜਾ ਸਭ ਦਾ ਰੋਜ਼ ਖਾਣ ਨੂੰ ਤੁਹਾਨੂੰ ਸੁਬਹ ਆਦਮ ਨੂੰ ਜਦੋਂ ਮਨਾਰ ਦਾ ਪ੍ਰੋਗਰਾਮ ਆ ਗਿਆ ਸਾਲ ਪ੍ਰੋਗਰਾਮ ਚੁਆਇਆ ਟੀਚਰ ਨੂੰ ਸੈੱਟ ਕੀਤਾ ਕੋਈ ਤੁਸੀਂ ਬੱਚਾ ਕੋਲ ਜਾਓ ਉਹਨਾਂ ਨੂੰ ਪ੍ਰੇਰਿਤ ਕਰੋ ਸਾਦੇ ਨੂੰ ਬੁਲਾਓ ਸਾਦੇ ਨੂੰ ਬੁਲਾਓ ਸਾਦੇ ਨੂੰ ਬੁਲਾਓ ਤੇ ਮੈਂ ਕਹਿੰਦਾ ਇਹ ਕੰਮ ਆਪਾਂ ਸਾਦੇ ਨਾਲ ਕਰੀਏ ਇਸ ਇਹ ਉਹਨਾਂ ਦਾ ਨਾਮ ਪਤਾ ਡਾਕਟਰ ਸਾਹਿਬ ਨੂੰ ਸਨਮਾਨ ਨਹੀਂ ਗਾ ਤੁਹਾਡੇ ਨੂੰ ਸਨਮਾਨ ਨਹੀਂ ਗਾ ਪ੍ਰਿੰਸੀਪਲ ਮਾਨਨਿੰਦਰ ਨੂੰ ਕਿ ਬਹੁਤ ਬਹੁਤ ਦਾਤ ਦਿੱਤਾ ਆ ਜਿਹੜੇ ਬੱਚਿਆਂ ਦੇ ਨਾਲ ਕੋਈ ਲੋਕਾਂ ਦੇ ਤੇਜ ਮਾਨਸੋ ਜਿਹੜੀ ਗੱਲ ਹੋਣੀ ਹੈ ਉਹ ਬੱਚਿਆਂ ਦੇ ਭਵਿੱਖ ਨਾਲ ਜੁੜੀ ਹੋਈ ਹੈ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਡਾਕਟਰ ਪੀ ਐਸ ਬਰਾੜ ਡਾਕਟਰ ਬਰਾੜ ਦੇ ਗ੍ਰਾਹਕ ਨੂੰ ਸੰਚਾਲਕ ਨੇ ਬਰਾੜ ਅੱਖਾਂ ਦਾ ਹਸਤਾਖਰ ਤਰੀਕੋ ਲੋਰ ਕੋਲ ਪਹੁੰਚਾ ਦੇ ਇੱਕ ਬਹੁਤ ਅਸਰਦਾਰ ਗੱਲ ਕਰਨੀ ਹੈ ਇੱਕ ਤੁਹਾਡੇ ਭਵਿੱਖ ਨਾਲ ਬਾਰੇ ਗੱਲ ਕਰਨੀ ਹੈ ਸਾਡੇ ਪੰਜਾਬ ਚੰਡੀਗੜ੍ਹ ਚੰਡੀ ਸਟੂਡੀਓ ਦੇ ਪ੍ਰਧਾਨ

ਸਭਾ ਨੂੰ ਬਹੁਤ ਬਹੁਤ ਆਸਾਂ ਨੇ ਬੇਸ਼ਕ ਬਹੁਤ ਵੱਡੀ ਆਸਾਂ ਨੇ ਅੱਜ ਤੁਸੀਂ ਦੇਖੋ ਜਿਹੜਾ ਨਸ਼ਿਆਂ ਦੇ ਨਾਮ ਕਰ ਕਰ ਸੱੱਰ ਵਿੱਚ ਰਹੇ ਨੇ ਇਹਨੂੰ ਛੋਟੀ ਚੀਜ਼ ਨਾ ਸਮਝੋ ਬੱਚੋ ਤੁਹਾਡੇ ਮਾਪੇ ਤੁਹਾਡਾ ਭਵਿੱਖ ਉੱਤੇ ਬਣਾਉਂਦੇ ਨੇ

ਡਾਕਟਰ ਹਰੀ ਸਿੰਘ ਸੇਵਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਰਪੂਰਾ ਨੂੰ ਸਕੂਲ ਆਫ ਐਮਿਨੈਂਸ ਦਾ ਨਾਮ ਦਿੱਤਾ ਗਿਆ ਨਵੀਂ ਸਰਕਾਰ ਵੱਲੋਂ ਉੱਥੇ ਅੱਜ ਮਾਪਿਆਂ ਤੇ ਅਧਿਆਪਕਾਂ ਦੀ ਜਿਹੜੀ ਮੀਟਿੰਗ ਸੀ ਉਹਨੂੰ ਕਹਿੰਦੇ ਪੀਟੀਐਮ ਪੇਰੈਂਟਸ ਟੀਚਰ ਮੀਟਿੰਗ ਉਸ ਵਿੱਚ ਸਾਲਾਨਾ ਪ੍ਰੀਖਿਆਵਾਂ ਚ ਚੰਗੀਆਂ ਪੋਜੀਸ਼ਨਾਂ ਲੈਣ ਵਾਲੇ ਬੱਚਿਆਂ ਦਾ ਸਨਮਾਨ ਸੀ ਤੇ ਨਾਲ ਵਾਟਫਟ ਪ੍ਰੋਜੈਕਟਾਂ ਦੇ ਵਿੱਚ ਮੱਲਾ ਮਾਰਨ ਵਾਲੇ ਵਿਦਿਆਰਥੀ ਵਿਦਿਆਰਥਣਾਂ ਦਾ ਸਨਮਾਨ ਸੀ ਬਤੌਰ ਮੁੱਖ ਮਹਿਮਾਨ ਪਹੁੰਚੇ ਡਾਕਟਰ ਪੀ ਐਸ ਬਰਾੜ ਜੋ ਬਰਾੜ ਅੱਖਾਂ ਦਾ ਹਸਪਤਾਲ ਤ੍ਰੀਕੋ ਰੋਡ ਕੋੜਪੁਰਾ ਦੇ ਸੰਚਾਲਕ ਨੇ ਉਹਨਾਂ ਨੇ ਬਹੁਤ ਵਧੀਆ ਬੱਚਿਆਂ ਨਾਲ ਗੱਲਾਂ ਸਾਂਝੀਆਂ ਕੀਤੀਆਂ ਨੈਤਿਕਤਾ ਦਾ ਪਾੜ ਪੜਾਉਂਦਿਆਂ ਕਿਹਾ ਬੱਚਿਓ ਜੇ ਤੁਸੀਂ ਮਾੜੀਆਂ ਸਮਾਜਿਕ ਕੁਰਿਤੀਆਂ ਅਤੇ ਮਾੜੀ ਸੋਸਾਇਟੀ ਤੋਂ ਬਚੇ ਰਹੇ ਤੁਸੀਂ ਬਹੁਤ ਵੱਡੇ ਅਫਸਰ ਬਣੋਗੇ ਤੇ ਜਿਹੜਾ ਬੱਚਾ ਵੱਡਾ ਅਫਸਰ ਬਣੂਗਾ ਉਹਨੂੰ 골ਡ ਮੈਡਲ ਨਾਲ ਸਨਮਾਨਤ ਕੀਤਾ ਜਾਊਗਾ ਡਾਕਟਰ trapਦੇਵ ਸਿੰਘ ਬਰਾੜ ਤੋਂ ਇਲਾਵਾ ਸਕੂਲ ਮੁਖੀ ਪ੍ਰਿੰਸੀਪਲ ਮੈਡਮ ਮਨਿੰਦਰ ਕੌਰ ਜੀ ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਗੁਰਦੇਵ ਸਿੰਘ ਸ਼ੰਤੀ ਜੀ ਵਾਈਸ ਚੇਅਰਮੈਨ ਨੀਹਾ ਸ਼ਰਮਾ ਜੀ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਹਰਪ੍ਰੀਤ ਸਿੰਘ ਚਾਨਾ ਜੀ ਪੀਬੀਜੀ ਵੈਲਫੇਅਰ ਕਲੱਬ ਦੇ ਸਰਪਸ ਡਾਕਟਰ ਉਦੇ ਰੰਦੇਵ ਜੀ ਸਮੇਤ ਵੱਖ-ਵੱਖ ਹੋਰ ਵੀ ਬੁਲਾ ਰਿਆ ਨੇ ਸਬੋਧਨ ਕੀਤਾ ਤੇ ਬੱਚਿਆਂ ਨੂੰ ਨੈਤਿਕਤਾ ਦਾ ಪಾਠ ਪੜਾਇਆ। ਪੋਰਟਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮਿੱਤਾ ਦੇ ਨਾਲ ਗੁਰਿੰਦਰ ਸਿੰਘ